ਆ ਵੇਖੋ, ਦੁਕਾਨ ਦੇ ਵਿੱਚ ਅੱਗ ਦੇ ਭਾਂਬੜ ਮਚੇ ਨੇ, ਜਿਸ ਦੇ ਨਾਲ ਮੌਕੇ ਤੇ ਹੀ ਹੰਗਾਮਾ ਹੋ ਗਿਆ ਹੈ ਤੇ ਲੋਕ ਇਕੱਠੇ ਹੋ ਜਾਂਦੇ ਨੇ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਇੱਥੇ ਦੋ ਮੰਜ਼ਲਾਂ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਹਾਲਾਂਕਿ ਤੀਜੀ ਮੰਜ਼ਲ ਤੇ ਦੱਸਿਆ ਜਾ ਰਿਹਾ ਹੈ ਕਿ ਕਾਰੋਬਾਰੀ ਆਪ ਰਹਿੰਦਾ ਹੈ ਤੇ ਅੱਗ ਲੱਗਣ ਦੇ ਕਾਰਨ ਸਿਲੰਡਰ ਵੀ ਬਲਾਸਟ ਹੋ ਜਾਂਦਾ ਹੈ, ਜਿਸ ਨਾਲ ਬਿਲਡਿੰਗ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਹਾਲਾਂਕਿ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਤੇ ਇਲਾਕਾ ਵਾਸੀਆਂ ਦੀ ਮਦਦ ਦੇ ਨਾਲ ਪਰਿਵਾਰਕ ਮੈਂਬਰਾਂ ਨੂੰ ਤਾਂ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਤਾਂ ਦੱਸ ਦਈਏ ਕਿ ਜਿੱਥੇ ਪੋਸ਼ਾਕਾਂ ਵਾਲੀ ਦੁਕਾਨ ਦੱਸੀ ਜਾ ਰਹੀ ਹੈ, ਜਿੱਥੇ ਸ਼ਾਰਟ ਸਰਕਟ ਦੇ ਕਾਰਨ ਅਚਾਨਕ ਅੱਗ ਲੱਗਦੀ ਹੈ ਤੇ ਅੱਗ ਇੰਨੀ ਭਿਆਨਕ ਸੀ ਕਿ ਅੱਗ ਨੇ ਪੂਰੀ ਇਮਾਰਤ ਨੂੰ ਹੀ ਆਪਣੀ ਚਪੇਟ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਪਟਿਆਲਾ ਦੇ ਸਰਹੰਦੀ ਬਾਜ਼ਾਰ ਦਾ ਇਹ ਮਾਮਲਾ, ਜਿੱਥੇ ਬੀਤੀ ਰਾਤ ਅੱਗ ਦੇ ਭਾਂਬੜ ਮਚੇ ਨੇ।
ਦਾ ਕਿਹੜੀ ਜਗ੍ਹਾ ਦੀ ਘਟਨਾ ਤੇ ਕਾਰਨ ਕੀ ਰਿਹਾ ਜੀ?
ਸਰ, ਇਸ ਤਰ੍ਹਾਂ ਸਾਡੇ ਕੰਟਰੋਲ ਰੂਮ 'ਤੇ ਰਾਤ ਕੋਈ 2 ਕੁ ਵਜੇ ਸੂਚਨਾ ਮਿਲੀ ਸੀ, 2:05 'ਤੇ, ਵੀ ਸਰਹਿੰਦੀ ਬਾਜ਼ਾਰ 'ਚ ਜਿਹੜਾ ਲਕਸ਼ਮੀ ਨਮਕੀਨ ਫੈਕਟਰੀ ਹੈ, ਉਹਨਾਂ ਦੀ ਦੁਕਾਨ ਹੈ ਜਿਹੜੀ, ਉਹਦੇ ਨਾਲ ਕੋਈ ਪੋਸ਼ਾਕਾਂ ਦੀ ਦੁਕਾਨ ਹੈ, ਇਸ 'ਚ ਅੱਗ ਲੱਗੀ ਹੈ। ਮੌਕੇ 'ਤੇ ਅਸੀਂ ਟੀਮਾਂ ਰਵਾਨਾ ਕੀਤੀਆਂ, ਦੋਨੋਂ ਤਿੰਨੋਂ ਟੀਮਾਂ ਰਵਾਨਾ ਕੀਤੀਆਂ, ਅਸੀਂ ਮੌਕੇ 'ਤੇ ਪਹੁੰਚ ਗਏ। ਮੌਕੇ 'ਤੇ ਤਿੰਨ ਮੰਜ਼ਿਲਾ ਦੁਕਾਨ ਸੀ, ਜਿਹਦੇ ਉੱਪਰਲੀ ਥਰਡ ਫਲੋਰ ਦੇ ਉੱਪਰ ਪਰਿਵਾਰ ਰਹਿੰਦਾ ਸੀ, ਜਿਹਨੂੰ ਪਹਿਲਾਂ ਹੀ ਆਂਢੀ ਗੁਆਂਢੀ ਨੇ ਐਵੈਕੂਏਟ ਕਰ ਦਿੱਤਾ ਸੀ। ਸੇਫ ਹੈ ਪਰਿਵਾਰ, ਬਿਲਕੁਲ ਸੇਫ ਸੀ। ਉੱਥੇ ਇੱਕ ਸਿਲੰਡਰ ਜਿਹੜਾ ਬਲਾਸਟ ਹੋਇਆ ਉੱਥੇ, ਉਹਦੇ ਕਾਰਨ ਉਹਨਾਂ ਦੀ ਬਿਲਡਿੰਗ ਦਾ ਕਾਫੀ ਨੁਕਸਾਨ ਹੋਇਆ। ਅੱਗ ਕੋਈ RK fancy store ਹੈ, ਜਿਸ ਨੂੰ ਲੱਗੀ ਹੋਈ ਸੀ। ਜਿਹੜੀਆਂ ਭਗਵਾਨ ਭਗਵਾਨ ਜੀ ਦੀਆਂ ਡਰੈਸਾਂ ਵਗੈਰਾ, ਪੋਸ਼ਾਕਾਂ, ਰੁਮਾਲੇ ਅਤੇ ਉਹਨਾਂ ਦੀ ਦੁਕਾਨ ਸੀ।
ਸਰ, ਕਾਰਨ ਪਤਾ ਲੱਗਿਆ ਕੀ ਕਾਰਨ ਰਿਹਾ ਜੀ?
ਸਰ, ਕਾਰਨ ਇਸ ਤਰ੍ਹਾਂ ਜਿਹੜਾ ਉਹਨਾਂ ਦੇ ਦੱਸਣ ਮੁਤਾਬਕ, ਬਾਕੀ ਜਿਹੜੀਆਂ ਆਪਾਂ ਵੀਡੀਓਜ਼ ਵੀ ਦੇਖ ਰਹੇ ਹਾਂ, ਤਾਂ ਸ਼ਾਰਟ ਸਰਕਟ ਕਾਰਨ ਹੋਇਆ ਹੈ, ਉਹਦੇ ਸ਼ਾਰਟ ਸਰਕਟ ਹੋਇਆ ਜਿਸ ਕਾਰਨ ਉਹ ਅੱਗ ਲੱਗੀ ਹੈ।
ਕੋਈ ਜਾਨੀ ਨੁਕਸਾਨ ਸਰ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ ਸਰ, ਮਾਲੀ ਨੁਕਸਾਨ ਹੀ ਹੈ, ਕਾਫੀ ਜ਼ਿਆਦਾ ਨੁਕਸਾਨ ਸੀ ਉਹਨਾਂ ਦਾ।
ਸਰ, ਗਰਮੀਆਂ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਅਕਸਰ ਹੀ ਸਾਹਮਣੇ ਆਉਂਦਾ, ਕੀ ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ ਤੇ?
ਸਰ, ਲੋਕਾਂ ਨੂੰ ਵੀ ਅਵੇਅਰ ਕਰਨਾ ਚਾਹੂੰਗਾ ਮੈਂ। ਦੇਖੋ, ਲੋਕਾਂ ਨੂੰ ਅਵੇਅਰ ਕਰਨ ਦੀ ਗੱਲ ਹੈ, ਲੋਕੀ ਲੋਡ ਬਹੁਤ ਜ਼ਿਆਦਾ ਵੱਧ ਚੁੱਕਿਆ ਗਰਮੀ ਕਾਰਨ। ਬਿਜਲੀ ਬੋਰਡ ਦਾ ਵੀ ਆਪਾਂ ਉਹ ਨਹੀਂ ਕਹਿ ਸਕਦੇ। ਲੋਕਾਂ ਦੇ ਘਰਾਂ 'ਚ ਜੇ 1 ਕਿਲੋ ਵਾਟ ਦਾ ਲੋਡ ਹੈ, ਤਾਂ ਲੋਕਾਂ ਦੇ ਘਰਾਂ 'ਚ ਦੋ ਦੋ ਏਸੀ ਤੋਂ ਲੱਗੇ ਹੋਏ ਹੈ, ਜਾਂ ਲੋਡ ਇੰਨਾ ਕੁ ਵਧਾ ਰੱਖਿਆ ਔਰ ਤਾਰਾਂ ਗਰਮ ਹੋ ਜਾਂਦੀਆਂ। ਪ੍ਰੀਕੋਸ਼ਨ ਵਰਤਣੀਆਂ ਚਾਹੀਦੀਆਂ ਪਬਲਿਕ ਨੂੰ ਆਪਣੇ ਘਰਾਂ ਵਿੱਚ।
ਕਿੰਨੀ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਸਰ, ਅਪਰੋਕਸੀਮੇਟ ਸਾਡੀਆਂ 7-8 ਗੱਡੀਆਂ ਲੱਗੀਆਂ ਉੱਥੇ, ਜਿਸ ਨੂੰ ਅੱਗ ਨੂੰ ਕੰਟਰੋਲ ਕਰਨ ਵਾਸਤੇ।
ਕਿੰਨੀ ਕੁ ਦੇਰ ਲੱਗੀ ਕੰਟਰੋਲ ਕਰਨ?
ਸਰ, ਸਾਡੀ ਕੋਈ 6.5, 4 ਘੰਟੇ ਲੱਗੇ ਸਰ ਸਾਨੂੰ, ਕਿਉਂਕਿ ਨਾਲ ਦੀ ਦੁਕਾਨ 'ਚ ਵੀ ਅੱਗ ਲੱਗਣ ਵਾਲੀ ਸੀਗੀ, ਜਿਹੜੀ ਨਾਲ ਇੱਕ ਧੂਫਾਂ ਦੀ ਦੁਕਾਨ ਸੀ, ਉਸ ਨੂੰ ਵੀ ਅਸੀਂ ਬਚਾ ਲਿਆ।